ਜੇ ਦੇਖਿਆ ਜਾਵੇ ਤਾਂ ਜੋ ਗੁਰੂ ਦਾ ਆਪਣੇ ਸ਼ਿਸ਼ ਦੇ ਨਾਲ ਰਿਸ਼ਤਾ ਗਾ, ਉਹ ਪਰਮਾਤਮਾ ਤੋਂ ਵੀ ਉੱਤੇ ਦਾ ਮੰਨਿਆ ਗਿਆ, ਕਿਉਂਕਿ ਆਪਾਂ ਇੱਕ ਦੋਹਾ ਸੁਣਦੇ ਹਾਂ ਕਿ ਗੁਰੂ ਗੋਬਿੰਦ ਦੋ ਖੜੇ ਕਾਕੇ ਲਾਗੂ ਪਾਏ, ਗੁਰ ਬਲਿਹਾਰੀ ਆਪਣੇ ਜਿਨ ਗੋਬਿੰਦ ਦੀਏ ਮਿਲਾਏ। ਜਾਣੀ ਗੁਰੂ ਦਾ ਜੋ ਸਨਮਾਨ ਹੈ ਉਹ ਪਰਮਾਤਮਾ ਤੋਂ ਵੀ ਵੱਡਾ ਕੀਤਾ ਗਿਆ, ਕਿਉਂਕਿ ਗੁਰੂ ਹਮੇਸ਼ਾ ਜੋ ਉਸ ਦਾ ਸ਼ਿਸ਼ ਹੁੰਦਾ ਹੈ ਉਸ ਨੂੰ ਸਿੱਧੇ ਰਾਹ ਤੇ ਪਾਉਂਦਾ ਹੈ, ਉਸ ਦੀ ਜ਼ਿੰਦਗੀ ਨੂੰ ਸੰਵਾਰਦਾ ਹੈ, ਉਸ ਦਾ ਮਾਰਗਦਰਸ਼ਕ ਹੁੰਦਾ ਹੈ। ਪਰ ਅਫਸੋਸ ਕਿ ਅੱਜ ਕੱਲ੍ਹ ਕਈ ਘਟਨਾਵਾਂ ਐਦਾਂ ਦੀਆਂ ਸੁਣਨ ਨੂੰ ਮਿਲਦੀਆਂ ਜਿਸ ਵਿੱਚ ਇਸ ਰਿਸ਼ਤੇ ਨੂੰ ਤਾਰ-ਤਾਰ ਕੀਤਾ ਜਾਂਦਾ ਹੈ। ਗੁਰੂ ਬੱਚਿਆਂ ਦਾ ਸ਼ੋਸ਼ਣ ਕਰਦਾ ਅਕਸਰ ਹੀ ਕੋਈ ਨਾ ਕੋਈ ਦੇਖਿਆ ਜਾ ਸਕਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇਸ ਘਟਨਾ ਨੂੰ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ, ਕਿਉਂਕਿ ਇਸ ਵਿੱਚ ਇੱਕ ਟੀਚਰ, ਇੱਕ ਮਹਿਲਾ ਟੀਚਰ ਆਪਣੇ ਹੀ ਸਟੂਡੈਂਟ ਦੇ ਨਾਲ ਉਹ ਕਰਦੀ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਜਦੋਂ ਤੁਸੀਂ ਇਹ ਸਾਰੀ ਕਹਾਣੀ ਸੁਣੋਗੇ ਤਾਂ ਤੁਹਾਡੀ ਹੈਰਾਨੀ ਦਾ ਟਿਕਾਣਾ ਨਹੀਂ ਰਹੇਗਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦਾ ਜ਼ਿਲ੍ਹਾ ਸੂਰਤ, ਗੱਲ ਹੈ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਦੀ, ਤਕਰੀਬਨ ਸਵੇਰ ਦੇ ਚਾਰ ਵਜੇ ਹੁੰਦੇ ਆ। ਪੁਲਿਸ ਨੂੰ ਇੱਕ ਮੁਖਬਰ ਵੱਲੋਂ ਸੂਚਨਾ ਮਿਲਦੀ ਹੈ ਕਿ ਜਿਸ ਦੀ ਤੁਸੀਂ ਤਲਾਸ਼ ਕਰ ਰਹੇ ਹੋ ਉਹ ਗੁਜਰਾਤ ਰਾਜਸਥਾਨ ਦੇ ਬਾਰਡਰ ਤੇ ਇੱਕ ਇਲਾਕਾ ਪੈਂਦਾ ਰਤਨਪੁਰ, ਉੱਥੋਂ ਦੀ ਇੱਕ ਬੱਸ ਲੰਘੇਗੀ, ਉਸ ਵਿੱਚ ਨੇ। ਹੁਣ ਪੁਲਿਸ ਐਕਟਿਵ ਹੋ ਜਾਂਦੀ ਹੈ ਤੇ ਉਸ ਜਗ੍ਹਾ ਤੇ ਜਾ ਕੇ ਪੁਲਿਸ ਖੜ੍ਹ ਜਾਂਦੀ ਹੈ। ਬੱਸਾਂ ਦੀ ਤਲਾਸ਼ੀ ਲੈਤੀ ਜਾਂਦੀ ਹੈ। ਤਿੰਨ ਬੱਸਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਇੱਕ ਬੱਸ ਦੇ ਵਿੱਚੋਂ ਪੁਲਿਸ ਦੇ ਹੱਥ ਉਹ ਲੱਗ ਜਾਂਦੇ ਆ ਜਿਨ੍ਹਾਂ ਦੀ ਪੁਲਿਸ ਨੂੰ ਤਲਾਸ਼ ਹੁੰਦੀ ਹੈ। ਉਸ ਬੱਸ ਦੇ ਵਿੱਚ ਇੱਕ ਤੇਈ ਸਾਲਾ ਟੀਚਰ ਅਤੇ ਉਸ ਦੇ ਨਾਲ ਤੇਰਾਂ ਸਾਲਾ ਬੱਚਾ ਬੈਠਾ ਹੁੰਦਾ ਹੈ। ਪੁਲਿਸ ਇਹਨਾਂ ਨੂੰ ਖੜ੍ਹਾ ਕਰਦੀ ਹੈ ਤੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ। ਜਦੋਂ ਇਹ ਸਭ ਕੁਝ ਦੂਸਰੀਆਂ ਸਵਾਰੀਆਂ ਦੇਖਦੀਆਂ ਤਾਂ ਉਹ ਹੈਰਾਨ ਹੋ ਜਾਂਦੀਆਂ ਕਿ ਇਹਨਾਂ ਨੇ ਆਖਰ ਐਦਾਂ ਦਾ ਕੀ ਕਰ ਦਿੱਤਾ ਜੋ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਤਾ ਹੈ। ਦਰਅਸਲ ਇਹ ਕਹਾਣੀ ਸ਼ੁਰੂ ਹੁੰਦੀ ਹੈ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮਾਂ-ਬਾਪ ਆਪਣੇ ਬੱਚੇ ਨੂੰ ਉਡੀਕ ਰਹੇ ਸੀ ਜੋ ਟਿਊਸ਼ਨ ਤੇ ਗਿਆ ਹੋਇਆ ਸੀ, ਜਿਸ ਦੀ ਉਮਰ ਲਗਭਗ ਤੇਰਾਂ ਸਾਲ ਸੀ, ਪਰ ਉਹ ਵਾਪਸ ਨਹੀਂ ਆਉਂਦਾ।
ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਇਧਰੋਂ ਉਧਰੋਂ ਪੁੱਛਿਆ ਜਾਂਦਾ ਹੈ, ਪਰ ਉਸ ਦਾ ਕੁਝ ਪਤਾ ਨਹੀਂ ਲੱਗਦਾ। ਜਦੋਂ ਟਿਊਸ਼ਨ ਟੀਚਰ ਦੇ ਘਰ ਜਾਂਦੇ ਨੇ ਤਾਂ ਟਿਊਸ਼ਨ ਟੀਚਰ ਵੀ ਘਰ ਨਹੀਂ ਹੁੰਦੀ। ਫਿਰ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਉਸ ਵਿੱਚ ਪਤਾ ਲੱਗਦਾ ਹੈ ਕਿ ਜੋ ਟਿਊਸ਼ਨ ਟੀਚਰ ਹੈ ਉਹ ਤਾਂ ਉਸ ਬੱਚੇ ਨੂੰ ਲੈ ਕੇ ਇੱਥੋਂ ਗਾਇਬ ਹੋ ਗਈ। ਹੁਣ ਉਸ ਦੀ ਤਲਾਸ਼ ਕੀਤੀ ਜਾਂਦੀ ਹੈ ਕਿ ਆਖਰ ਉਹ ਬੱਚੇ ਨੂੰ ਕਿਉਂ ਲੈ ਕੇ ਗਈ ਤੇ ਕਿੱਥੇ ਲੈ ਕੇ ਗਈ। ਹੁਣ ਮਾਪੇ ਆਪਣੇ ਬੱਚੇ ਦੀ ਕਿਡਨੈਪਿੰਗ ਦਾ ਮਾਮਲਾ ਪੁਲਿਸ ਦੇ ਕੋਲ ਲਿਖਾਉਂਦੇ ਨੇ ਤੇ ਇਲਜ਼ਾਮ ਲਗਾਉਂਦੇ ਨੇ ਕਿ ਉਸ ਦੀ ਟਿਊਸ਼ਨ ਟੀਚਰ ਹੀ ਸਾਡੇ ਬੱਚੇ ਨੂੰ ਕਿਡਨੈਪ ਕਰਕੇ ਲੈ ਗਈ। ਹੁਣ ਉਹ ਟਿਊਸ਼ਨ ਟੀਚਰ ਤੇ ਬੱਚਾ ਦੋਨੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ। ਇਹਨਾਂ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਪੁਲਿਸ ਨੂੰ ਪਤਾ ਲੱਗਦੀ ਆ, ਉਹ ਸੁਣ ਕੇ ਤਾਂ ਪੁਲਿਸ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਟਿਊਸ਼ਨ ਟੀਚਰ ਕਹਿੰਦੀ ਹੈ ਕਿ ਹਾਂ, ਮੈਂ ਹੀ ਇਸ ਨੂੰ ਲੈ ਕੇ ਗਈ ਸੀ ਕਿਉਂਕਿ ਇਸ ਦਾ ਬੱਚਾ ਮੇਰੇ ਪੇਟ ਵਿੱਚ ਹੈ। ਇਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇੱਕ ਤੇਰਾਂ ਸਾਲਾਂ ਦਾ ਬੱਚਾ ਇੱਕ ਤੇਈ ਸਾਲਾਂ ਦੀ ਔਰਤ ਨੂੰ ਕਿਵੇਂ ਪ੍ਰੈਗਨੈਂਟ ਕਰ ਸਕਦਾ ਹੈ। ਹੁਣ ਉਸ ਟੀਚਰ ਦਾ ਟੈਸਟ ਕਰਵਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਟੀਚਰ ਪੰਜ ਮਹੀਨੇ ਚਾਰ ਦਿਨਾਂ ਦੀ ਗਰਭਵਤੀ ਹੈ। ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਜੋ ਇਹ ਬੱਚਾ ਹੁੰਦਾ ਹੈ ਇਹ ਪੰਜਵੀਂ ਕਲਾਸ ਦੇ ਵਿੱਚ ਹੁੰਦਾ ਹੈ, ਤਾਂ ਇਹ ਸੁਸਾਇਟੀ ਵਿੱਚ ਹੀ ਇਸ ਦੇ ਮਾਂ-ਬਾਪ ਨੂੰ ਲੋੜ ਹੁੰਦੀ ਹੈ ਕਿਸੇ ਟੀਚਰ ਦੀ ਜੋ ਇਹਨਾਂ ਦੇ ਬੱਚੇ ਨੂੰ ਟਿਊਸ਼ਨ ਪੜ੍ਹਾ ਸਕੇ। ਹੁਣ ਇਹ ਜੋ ਟੀਚਰ ਹੁੰਦੀ ਹੈ ਇਹ ਉਹਨਾਂ ਨੂੰ ਮਿਲਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਤੁਹਾਡੇ ਬੱਚੇ ਨੂੰ ਤੁਹਾਡੇ ਘਰ ਹੀ ਪੜ੍ਹਾ ਜਾਇਆ ਕਰਾਂਗੀ। ਟੀਚਰ ਘਰ ਆਉਂਦੀ ਹੈ, ਬੱਚੇ ਨੂੰ ਪੜ੍ਹਾਉਂਦੀ ਹੈ ਤੇ ਹੁਣ ਇਸ ਟੀਚਰ ਕੋਲ ਹੋਰ ਬੱਚੇ ਵੀ ਟਿਊਸ਼ਨ ਤੇ ਆਉਣ ਲੱਗ ਜਾਂਦੇ ਨੇ। ਤੇ ਹੁਣ ਇਹ ਟੀਚਰ ਉਸ ਬੱਚੇ ਦੇ ਮਾਂ-ਬਾਪ ਨੂੰ ਕਹਿੰਦੀ ਹੈ ਕਿ ਮੈਂ ਇੱਥੇ ਤੁਹਾਡੇ ਘਰੇ ਨਹੀਂ ਪੜ੍ਹਾ ਸਕਦੀ ਇਸ ਨੂੰ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਇਸ ਨੂੰ ਮੇਰੇ ਘਰ ਭੇਜ ਦਿਆ ਕਰੋ, ਮੈਂ ਇਸ ਨੂੰ ਉੱਥੇ ਪੜ੍ਹਾ ਦਿਆ ਕਰਾਂਗੀ। ਹੁਣ ਜੋ ਪਰਿਵਾਰ ਵਾਲੇ ਸੀ ਉਹ ਆਪਣੇ ਬੱਚੇ ਨੂੰ ਉਸ ਟੀਚਰ ਦੇ ਘਰ ਭੇਜ ਦਿੰਦੇ ਨੇ ਤੇ ਉੱਥੇ ਹੋਰ ਜੋ ਬੱਚੇ ਸੀ ਉਹ ਵੀ ਪੜ੍ਹਨ ਲੱਗਦੇ ਨੇ। ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ ਦੇ ਵਿੱਚ ਬੱਚਾ ਹੋ ਜਾਂਦਾ ਹੈ ਤੇ ਜੋ ਹੋਰ ਬੱਚੇ ਹੁੰਦੇ ਉਹ ਹਟ ਜਾਂਦੇ ਆ, ਪਰ ਇਹ ਬੱਚਾ ਜੋ ਹੁੰਦਾ ਇਹ ਇਸ ਦੇ ਕੋਲ ਹੀ ਲੱਗਿਆ ਰਹਿੰਦਾ ਹੈ। ਇਸ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਜੋ ਟੀਚਰ ਹੁੰਦੀ ਆ ਉਹ ਇਸ ਬੱਚੇ ਨੂੰ ਨਹੀਂ ਹਟਣ ਦਿੰਦੀ ਤੇ ਇਸ ਦੇ ਨਾਲ ਜਦੋਂ ਵੀ ਮੌਕਾ ਮਿਲਦਾ ਉਹ ਅਸ਼ਲੀਲ ਹਰਕਤਾਂ ਕਰਦੀ ਹੈ ਤੇ ਹੁਣ ਬੱਚੇ ਨੂੰ ਇਹ ਆਪਣਾ ਆਦੀ ਬਣਾ ਲੈਂਦੀ ਹੈ ਤੇ ਜਦੋਂ ਮੌਕਾ ਮਿਲਦਾ ਬੱਚੇ ਦੇ ਨਾਲ ਸਰੀਰਕ ਸੰਬੰਧ ਵੀ ਬਣਾਉਂਦੀ ਹੈ ਤੇ ਹੁਣ ਇਹਨਾਂ ਦਾ ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਜੋ ਟਿਊਸ਼ਨ ਟੀਚਰ ਦੇ ਮਾਂ-ਬਾਪ ਹੁੰਦੇ ਆ ਉਹਨਾਂ ਨੇ ਕਈ ਵਾਰ ਆਪਣੀ ਬੇਟੀ ਨੂੰ ਕਿਹਾ ਕਿ ਤੂੰ ਵਿਆਹ ਕਰਵਾ ਲੈ, ਪਰ ਉਹ ਸਾਫ਼ ਮਨਾ ਕਰ ਦਿੰਦੀ ਹੈ। ਤੇ ਹੁਣ ਜੋ ਮੁੰਡਾ ਹੁੰਦਾ ਹੈ ਉਸ ਨੂੰ ਟਿਊਸ਼ਨ ਤੋਂ ਹਟਾ ਲਿੱਤਾ ਜਾਂਦਾ ਹੈ, ਪਰ ਇਹ ਇੱਕ ਦੂਜੇ ਨਾਲ ਮਿਲਣਾ ਜਾਰੀ ਰੱਖਦੇ ਨੇ ਕਿਉਂਕਿ ਇਹ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ ਸੀ। ਮੁੰਡਾ ਮੈਡਮ ਦਾ ਆਦੀ ਹੋ ਚੁੱਕਿਆ ਸੀ ਤੇ ਮੈਡਮ ਮੁੰਡੇ ਦੀ ਆਦੀ ਹੋ ਚੁੱਕੀ ਸੀ। ਪਰ ਹੁਣ ਜਦੋਂ ਇਹਨਾਂ ਤੇ ਧਿਆਨ ਰੱਖਿਆ ਜਾਂਦਾ ਹੈ ਤਾਂ ਹੁਣ ਮੈਡਮ ਨੂੰ ਲੱਗਦਾ ਕਿ ਇਦਾਂ ਦਾ ਕੰਮ ਨਹੀਂ ਚੱਲੇਗਾ, ਕਿਉਂ ਨਾ ਮੈਂ ਇਸ ਮੁੰਡੇ ਨੂੰ ਲੈ ਕੇ ਗਾਇਬ ਹੋ ਜਾਵਾਂ, ਕਿਤੇ ਦੂਰ ਚਲੀ ਜਾਵਾਂ, ਉੱਥੇ ਇਸ ਦੇ ਨਾਲ ਰਹਾਂਗੀ।
ਹੁਣ ਮੁੰਡੇ ਨੂੰ ਉਹ ਮੈਡਮ ਕਹਿੰਦੀ ਆ ਕਿ ਤੂੰ ਜੋ ਆਪਣੇ ਕੱਪੜੇ ਨੇ ਉਹ ਲੈ ਕੇ ਆਈਂ, ਆਪਾਂ ਇੱਥੋਂ ਕਿਤੇ ਦੂਰ ਚਲੇ ਜਾਵਾਂਗੇ। ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮੁੰਡਾ ਆਪਣੇ ਕੁਝ ਕੱਪੜੇ ਲੈ ਕੇ ਆ ਜਾਂਦਾ ਹੈ ਤੇ ਜੋ ਇਹ ਮੈਡਮ ਹੁੰਦੀ ਹੈ, ਇਹ ਮੁੰਡੇ ਨੂੰ ਲੈ ਕੇ ਪਹਿਲਾਂ ਤਾਂ ਰੇਲਵੇ ਸਟੇਸ਼ਨ ਤੇ ਜਾਂਦੀ ਹੈ ਸੂਰਤ ਦੇ, ਪਰ ਉੱਥੇ ਇਹ ਰੇਲ ਗੱਡੀ ਤੇ ਨਹੀਂ ਚੜ੍ਹਦੇ, ਉੱਥੋਂ ਇਹ ਬੱਸ ਲੈਂਦੇ ਨੇ। ਬੱਸ ਲੈਣ ਤੋਂ ਬਾਅਦ ਇਹ ਕਦੇ ਜੈਪੁਰ, ਦਿੱਲੀ, ਅਹਿਮਦਾਬਾਦ ਐਦਾਂ ਇਹ ਤੁਰੇ ਫਿਰਦੇ ਨੇ, ਪਰ ਆਖਰ ਇਹਨਾਂ ਕੋਲ ਪੈਸੇ ਖਤਮ ਹੋਣ ਲੱਗਦੇ ਨੇ। ਤਾਂ ਹੁਣ ਇਸ ਮੈਡਮ ਨੂੰ ਲੱਗਦਾ ਕਿ ਕੋਈ ਨਾ ਕੋਈ ਹੀਲਾ ਕਰਨਾ ਪਵੇਗਾ। ਪੁਲਿਸ ਨੂੰ ਇਹ ਵੀ ਪਤਾ ਲੱਗਦਾ ਜਦੋਂ ਇਹ ਟਿਊਸ਼ਨ ਟੀਚਰ ਇਸ ਬੱਚੇ ਦੇ ਨਾਲ ਘਰੋਂ ਫਰਾਰ ਹੁੰਦੀ ਆ, ਭੱਜਦੀ ਆ, ਤਾਂ ਇਹ ਬੜੋਦਰਾ ਚਲੇ ਜਾਂਦੇ ਨੇ ਸੂਰਤ ਤੋਂ ਬੱਸ ਫੜ ਕੇ, ਤੇ ਇਹ ਇੱਕ ਹੋਟਲ ਦੇ ਵਿੱਚ ਰੁਕਦੇ ਆ। ਉੱਥੇ ਮੈਡਮ ਕਹਿੰਦੀ ਹੈ ਕਿ ਇਹ ਮੇਰਾ ਭਰਾ ਗਾ। ਉਸ ਤੋਂ ਬਾਅਦ ਇਹ ਕਮਰੇ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਵੀ ਇਹ ਸਬੰਧ ਬਣਾਉਂਦੇ ਨੇ, ਤੇ ਦੂਸਰੇ ਦਿਨ ਉੱਥੋਂ ਫੇਰ ਇਹ ਨਿਕਲਦੇ ਨੇ, ਅਹਿਮਦਾਬਾਦ ਆਉਂਦੇ ਨੇ, ਤੇ ਇਦਾਂ ਹੀ ਇਹ ਦੋ ਹਜ਼ਾਰ ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰ ਲੈਂਦੇ ਨੇ। ਤੇ ਜੋ ਇਹ ਟੀਚਰ ਹੁੰਦੀ ਹੈ, ਇਸ ਦਾ ਜੋ ਪੁਰਾਣਾ ਸਿਮ ਹੁੰਦਾ ਇਹ ਮੋਬਾਈਲ ਦੇ ਵਿੱਚੋਂ ਕੱਢ ਦਿੰਦੀ ਹੈ ਤੇ ਨਵਾਂ ਸਿਮ ਮੋਬਾਈਲ ਦੇ ਵਿੱਚ ਪਾ ਲੈਂਦੀ ਹੈ, ਪਰ ਮੋਬਾਈਲ ਪੁਰਾਣਾ ਹੀ ਹੁੰਦਾ ਹੈ। ਇਸ ਕਾਰਨ ਜੋ ਪੁਲਿਸ ਹੁੰਦੀ ਹੈ ਉਹ ਇਸ ਦਾ ਜੋ ਮੋਬਾਈਲ ਹੁੰਦਾ ਉਹ ਸਰਵਲਾਂਸ ਤੇ ਲਗਾ ਦਿੰਦੀ ਹੈ ਤੇ ਇਸ ਦੀ ਲੋਕੇਸ਼ਨ ਨੂੰ ਟਰੇਸ ਕਰਦੀ ਰਹਿੰਦੀ ਹੈ, ਤੇ ਪੁਲਿਸ ਨੂੰ ਪਤਾ ਲੱਗਦਾ ਰਹਿੰਦਾ ਕਿ ਇਹ ਕਿੱਥੇ-ਕਿੱਥੇ ਜਾ ਰਹੇ ਨੇ, ਕਿੱਥੇ-ਕਿੱਥੇ ਇਹਨਾਂ ਦੀ ਲੋਕੇਸ਼ਨ ਹੈ। ਪਰ ਆਖਰ ਪੁਲਿਸ ਨੂੰ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਮੁਖਬਰ ਵੱਲੋਂ ਫੋਨ ਆਉਂਦਾ ਚਾਰ ਵਜੇ ਕਿ ਜਿਸ ਦੀ ਤੁਸੀਂ ਤਲਾਸ਼ ਕਰ ਰਹੇ ਹੋ ਉਹ ਤਾਂ ਰਤਨਪੁਰ ਦੇ ਵਿੱਚ ਦੀ ਇੱਕ ਬੱਸ ਲੰਘੇਗੀ, ਉਸ ਵਿੱਚ ਬੈਠੇ ਨੇ। ਤਾਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਤੇ ਹੁਣ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਕਿ ਇਹਨਾਂ ਦੇ ਜੋ ਰਿਲੇਸ਼ਨ ਬਣੇ ਉਹ ਤਕਰੀਬਨ ਇੱਕ ਸਾਲ ਪਹਿਲਾਂ ਬਣੇ, ਤੇ ਉਸ ਤੋਂ ਬਾਅਦ ਇਹਨਾਂ ਦਾ ਇਹ ਸਿਲਸਿਲਾ ਐਦਾਂ ਹੀ ਚੱਲਦਾ ਰਹਿੰਦਾ ਹੈ। ਤੇ ਪੁਲਿਸ ਨੇ ਹੁਣ ਇਹ ਗੱਲ ਪੁਖਤਾ ਕਰਨ ਲਈ, ਕਿਉਂਕਿ ਤੇਰਾਂ ਸਾਲਾਂ ਦਾ ਮੁੰਡਾ ਤੇਈ ਸਾਲਾਂ ਦੀ ਔਰਤ ਨੂੰ ਕਿਵੇਂ ਗਰਭਵਤੀ ਕਰ ਸਕਦਾ, ਇਸ ਗੱਲ ਨੂੰ ਪ੍ਰੂਵ ਕਰਨ ਲਈ ਪੁਲਿਸ ਇਹਨਾਂ ਦੇ ਡੀ ਐਨ ਏ ਸੈਂਪਲ ਵੀ ਲੈ ਚੁੱਕੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਜੋ ਮੈਡਮ ਦੇ ਅੰਦਰ ਬੱਚਾ ਪਲ ਰਿਹਾ ਗਾ ਉਹ ਇਸ ਮੁੰਡੇ ਦਾ ਹੀ ਹੈ ਜਾਂ ਕਿਸੇ ਹੋਰ ਦਾ ਗਾ। ਪਹਿਲਾਂ ਤਾਂ ਇਹ ਮਾਮਲਾ ਕਿਡਨੈਪਿੰਗ ਦਾ ਸੀ ਜੋ ਮੈਡਮ ਉੱਤੇ ਪਰਿਵਾਰ ਵਾਲਿਆਂ ਨੇ ਦਰਜ ਕਰਵਾਇਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ। ਇਹ ਮਾਮਲਾ ਪੋਸਕੋ ਐਕਟ ਦੇ ਅਧੀਨ ਪੁਲਿਸ ਦਰਜ ਕਰਦੀ ਹੈ ਤੇ ਜੋ ਮੈਡਮ ਹੁੰਦੀ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਪਰ ਪਤਾ ਇਹ ਵੀ ਲੱਗਿਆ ਕਿ ਨਾ ਤਾਂ ਮੁੰਡੇ ਨੂੰ ਕੋਈ ਇਸ ਗੱਲ ਤੋਂ ਇਤਰਾਜ਼ ਲੱਗ ਰਿਹਾ ਸੀ ਤੇ ਨਾ ਹੀ ਮੈਡਮ ਤੋਂ, ਉਹ ਨਾਰਮਲੀ ਇਹ ਗੱਲਾਂ ਦੱਸ ਰਹੇ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਤੇਈ ਸਾਲਾ ਟੀਚਰ ਇੱਕ ਤੇਰਾਂ ਸਾਲਾ ਸਟੂਡੈਂਟ ਦੇ ਉੱਤੇ ਲੱਟੂ ਹੋ ਜਾਂਦੀ ਹੈ ਤੇ ਉਸ ਦੇ ਨਾਲ ਹੀ ਸਰੀਰਕ ਸੰਬੰਧ ਬਣਾਉਣ ਲੱਗ ਜਾਂਦੀ ਹੈ, ਜਦ ਕਿ ਜੋ ਸਟੂਡੈਂਟ ਅਤੇ ਟੀਚਰ ਦਾ ਰਿਸ਼ਤਾ ਉਸ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜੋ ਮਰਦ ਟੀਚਰ ਹੁੰਦੇ ਨੇ, ਉਹ ਜੋ ਲੜਕੀਆਂ ਹੁੰਦੀਆਂ ਨੇ ਸਟੂਡੈਂਟ, ਉਹਨਾਂ ਦੇ ਨਾਲ ਗਲਤ ਕਰਦੇ ਦੇਖੇ ਜਾ ਸਕਦੇ ਨੇ, ਪਰ ਐਦਾਂ ਦੇ ਮਾਮਲੇ ਬਹੁਤ ਘੱਟ ਆਉਂਦੇ ਨੇ ਕਿ ਇੱਕ ਲੇਡੀ ਟੀਚਰ ਨੇ ਇੱਕ ਬੱਚੇ ਦੇ ਨਾਲ, ਇੱਕ ਮੁੰਡੇ ਦੇ ਨਾਲ ਐਦਾਂ ਦਾ ਕੋਈ ਸਬੰਧ ਬਣਾਇਆ, ਐਦਾਂ ਦੀ ਕੋਈ ਉਸ ਦੀ ਗੱਲਬਾਤ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।